ਮੇਰਾ ਨਾਮ ਪਾਸਟਰ ਮਹਿੰਦਰ ਗਿੱਲ, ਜੋ ਕਿ ਮੈਂ ਐਸਡੀਏ ਚਰਚ ਦਾ ਪਾਸਬਾਨ ਹਾਂ। ਔਰ ਅੱਜ ਦਾ ਦਿਨ ਪੂਰੇ ਸੰਸਾਰ ਦੇ ਵਾਸਤੇ, ਪੂਰੇ ਜਗਤ ਦੇ ਵਾਸਤੇ, ਪੂਰੀ ਦੁਨੀਆ ਦੇ ਵਾਸਤੇ ਇੱਕ ਬਹੁਤ ਵੱਡਾ ਮਹਾਨ ਦਿਨ ਹੈ ਕਿ ਖੁਦਾਵੰਦ ਪ੍ਰਭੂ ਯਿਸੂ ਮਸੀਹ ਦੇਹਧਾਰੀ ਹੋ ਕੇ ਇਸ ਸੰਸਾਰ ਦੇ ਵਿੱਚ ਆਏ। ਤੇ ਬਾਣੀ ਦੀ ਇੱਕ ਮੈਂ ਆਇਤ ਤੁਹਾਡੇ ਨਾਲ ਪੜ੍ਹਨਾ ਚਾਹਾਂਗਾ। ਯੂਹੰਨਾ ਦੀ ਅੰਜੀਲ, ਉਹਦਾ ਇੱਕ ਅਧਿਆਏ, ਇਸ ਦੇ ਵਿੱਚ ਲਿਖਿਆ ਹੈ ਕਿ ਸ਼ਬਦ ਦੇਹਧਾਰੀ ਹੋਇਆ। ਆਦ ਵਿੱਚ ਸ਼ਬਦ ਸੀ ਔਰ ਸ਼ਬਦ ਪਰਮੇਸ਼ਵਰ ਦੇ ਸੰਗ ਸੀ ਅਤੇ ਸ਼ਬਦ ਹੀ ਪਰਮੇਸ਼ਵਰ ਸੀ। ਸੋ ਪੂਰੇ ਜਗਤ ਦੇ ਵਾਸਤੇ, ਪੂਰੇ ਸੰਸਾਰ ਦੇ ਵਾਸਤੇ ਅੱਜ ਦਾ ਦਿਨ ਬਹੁਤ ਮਹਾਨ ਹੈ, ਕਿਉਂਕਿ ਯੂਹੰਨਾ ਤਿੰਨ ਸੋਲਾਂ ਦੇ ਵਿੱਚ ਪਰਮੇਸ਼ਰ ਦੀ ਬਾਣੀ ਦੱਸਦੀ ਹੈ ਕਿ ਪਰਮੇਸ਼ਵਰ ਨੇ ਜਗਤ ਦੇ ਨਾਲ ਅਜਿਹਾ ਪਿਆਰ ਕੀਤਾ ਕਿ ਆਪਣਾ ਇਕਲੌਤਾ ਪੁੱਤਰ ਬਖਸ਼ ਦਿੱਤਾ, ਤਾਂ ਕਿ ਜੋ ਕੋਈ ਉਸ ਤੇ ਈਮਾਨ ਲਿਆਏ, ਉਹ ਹਲਾਕ ਨਾ ਹੋਵੇ, ਬਲਕਿ ਹਮੇਸ਼ਾ ਦਾ ਜੀਵਨ ਪਾਵੇ। ਔਰ ਅੱਜ ਦੁਨੀਆ ਭਰ ਦੇ ਵਿੱਚ ਪ੍ਰਭੂ ਯਿਸੂ ਮਸੀਹ ਦਾ ਪਵਿੱਤਰ ਜਨਮ ਦਿਹਾੜਾ, ਵੱਡਾ ਦਿਨ ਕ੍ਰਿਸਮਸ ਹਰ ਜਗ੍ਹਾ ਤੇ ਬੜੇ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ, ਕਿਉਂਕਿ ਪ੍ਰਭੂ ਯਿਸੂ ਮਸੀਹ ਇਨਸਾਨ ਦਾ ਜਾਮਾ ਪਾ ਕੇ ਇਸ ਧਰਤੀ ਤੇ ਆਏ।